ਵੀ ਜਾਂਦੀ ਏ, ਜ਼ੋਰਦਾਰ ਤਾਲੀ ਵੀ ਜਾਂਦੀ ਏ ਸਾਡੇ ਬਹੁਤ ਹੀ।
ਸੁਨੀਲ ਦੇ ਤੇ ਪਾਸਟਰ ਕੌਣ?
ਸਭ ਤੋਂ ਪਹਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਭ ਨੂੰ ਜੈ ਮਸੀਹ ਦੀ। ਔਰ ਹਾਲੇਲੂਇਆ ਦਾ ਨਾਰਾ ਹੋਇਆ, ਜਿਹੜਾ ਹਾਲੇਲੂਇਆ ਦਾ ਨਾਰਾ ਹਮੇਸ਼ਾ ਪ੍ਰਭੂ ਦੀ ਸ਼ਾਨ 'ਚ ਬੁਲੰਦੀ ਨੂੰ ਜਿਹੜਾ ਆ ਉਹ ਦਰਸਾਉਂਦਾ ਆ। ਔਰ ਅੱਜ ਪਾਸਟਰ ਕ੍ਰਾਈਸਟ ਪੀਪਲ ਐਸੋਸੀਏਸ਼ਨ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਮਸੀਹ ਭਾਈਚਾਰਾ ਇੱਕ ਐਸਾ ਪਿਆਰਾ ਭਾਈਚਾਰਾ ਜਿਹੜਾ ਹਰੇਕ ਭਾਈਚਾਰੇ ਨੂੰ ਪਿਆਰ ਦਾ ਸੰਦੇਸ਼ ਦਿੰਦਾ ਆ। ਔਰ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਜਿਹੜੇ ਨੇ, ਕਿਉਂਕਿ Christmas ਦਾ ਜਿਹੜਾ ਤਿਉਹਾਰ ਹੈ ਸਾਰੇ ਬੜੇ ਹਰਸ਼ੋ ਉਲਾਸ ਨਾਲ ਮਨਾਉਂਦੇ ਨੇ। ਇਹ ਉਹ ਤਿਉਹਾਰ ਹੈ ਮਸੀਹ ਭਾਈਚਾਰੇ ਦਾ ਜਿਹੜਾ ਨਾ ਸਿਰਫ ਪੰਜਾਬ ਦੇ ਅੰਦਰ, ਨਾ ਸਿਰਫ ਭਾਰਤ ਦੇ ਅੰਦਰ, ਬਲਕਿ ਸਮੁੱਚੀ ਦੁਨੀਆ ਦੇ ਅੰਦਰ ਜਿਹੜਾ ਇਹ ਜਿਹੜਾ Christmas ਦਾ ਤਿਉਹਾਰ ਮਨਾਇਆ ਜਾਂਦਾ ਹੈ। ਔਰ ਅੱਜ ਮਸੀਹ ਭਾਈਚਾਰਾ ਸਾਰਿਆਂ ਨੂੰ ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਦੇਣ ਜਾ ਰਿਹਾ ਹੈ, ਕਿਉਂਕਿ ਇਹ ਜਿਹੜੀ ਸ਼ੋਭਾ ਯਾਤਰਾ ਆ ਇਹ ਪ੍ਰਭੂ ਦੀ ਸ਼ੋਭਾ ਦੇ ਵਿੱਚ ਜਿਹੜੀ ਯਾਤਰਾ ਕੱਢੀ ਜਾਂਦੀ ਹੈ, ਤਾਂ ਕਿ ਹਰੇਕ ਭਾਈਚਾਰੇ ਨੂੰ ਪਤਾ ਲੱਗੇ ਕਿ ਮਸੀਹ ਭਾਈਚਾਰਾ ਹਰ ਇੱਕ ਦੇ ਨਾਲ ਪਿਆਰ ਕਰਦਾ ਹੈ ਔਰ ਕਾਨੂੰਨ ਦੇ ਤਹਿਤ ਜਿਹੜਾ ਰਹਿ ਕੇ ਹਮੇਸ਼ਾ ਆਪਣੇ ਅ, ਸਮਾਜ ਦੀ ਭਲਾਈ ਕਰਦਾ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ Christmas ਦਾ ਜਿਹੜਾ ਮਹੀਨਾ ਉਹ ਚਾਲੂ ਹੋ ਚੁੱਕਾ ਹੈ, ਇਹਦੇ ਵਿੱਚ ਸਮੁੱਚਾ ਮਸੀਹ ਭਾਈਚਾਰਾ ਬੜੀਆਂ ਖੁਸ਼ੀਆਂ ਦੇ ਨਾਲ ਇਸ Christmas ਨੂੰ ਸੈਲੀਬ੍ਰੇਟ ਕਰ ਰਿਹਾ ਹੈ। ਅਸੀਂ ਤਗੜੇ ਤੌਰ ਤੇ ਬ- ਪੂਰਾ ਜਿਹੜਾ ਪ੍ਰਭੂ ਦੇ ਗੁਣਗਾਨ ਵੀ ਕਰਾਂਗੇ, ਮਿਠਾਈਆਂ ਜਲੇਬੀਆਂ ਵੀ ਵੰਡਾਂਗੇ ਔਰ ਉਹਦੇ ਨਾਲ ਨਾਲ ਜਿਹੜਾ ਕੇਕ ਵੀ ਡਿਸਟ੍ਰੀਬਿਊਟ ਕਰਾਂਗੇ। ਸੋ ਅੱਜ ਦੇ ਮੁਬਾਰਕ ਮੌਕੇ ਤੇ ਸਭ ਨੂੰ ਜੈ ਮਸੀਹ ਦੀ ਔਰ ਬਹੁਤ ਬਹੁਤ ਵੱਡੇ ਦਿਨ ਦੀਆਂ ਵਧਾਈਆਂ। Merry Christmas and Happy New Year. Thank you. Hallelujah, hallelujah, hallelujah. Thank you.
ਔਰ ਮੈਂ ਅੱਜ ਦੀ ਸ਼ੋਭਾ ਯਾਤਰਾ ਦੇ ਵਿਖੇ ਦੇ ਵਿੱਚ ਸਭ ਸਮੂਹ ਇਲਾਕਾ ਨਿਵਾਸੀਆਂ ਨੂੰ, ਜੋ ਦੇਸ਼ ਵਿਦੇਸ਼ ਵਿੱਚ ਵਸ ਰਹੇ ਨੇ, ਪ੍ਰਭੂ ਯੀਸ਼ੂ ਮਸੀਹ ਨੂੰ ਪਿਆਰ ਕਰਨ ਵਾਲੇ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ ਆਖਦਾ ਹਾਂ। ਔਰ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਹ ਗੁਮਾਨਪੁਰੇ ਪਿੰਡ ਤੋਂ ਹੁੰਦੀ ਹੋਈ ਸੈਵਨ ਡੇ ਚਰਚ ਦਾ ਜਿਹੜਾ ਸਾਰਾ ਵਾਇਆ ਕਵਰ ਕਰਦੇ ਹੋਏ ਉਸ ਜਗ੍ਹਾ ਦੇ ਉੱਤੇ ਪਹੁੰਚੀ ਆ। ਔਰ ਪਾਦਰੀ ਯਕੂਬ ਬਬਲੂ ਦੀ ਅਗਵਾਈ ਹੇਠ ਜੋ ਇਹ ਸ਼ੋਭਾ ਯਾਤਰਾ ਨਿਕਲੀ ਆ, ਜਿਹਦੇ ਵਿੱਚ ਬਹੁਤ ਸਾਰੇ ਪਰਮੇਸ਼ਰ ਦੇ ਦਾਸ ਲੋਕ, ਰੈਵਰੈਂਡ ਰਜਵਿੰਦਰ ਮਸੀਹ ਜੀ ਔਰ ਹੋਰ ਵੀ ਪਾਸਟਰ ਰਾਜਕੁਮਾਰ ਜੀ, ਹੋਰ ਬਥੇਰੇ ਪ੍ਰਭੂ ਦੇ ਦਾਸ ਲੋਕ ਸਨ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਲਿਆ। ਔਰ ਸਮੂਹ ਸੰਗਤਾਂ ਨੇ ਵੀ ਆਪਣੇ ਪਿੰਡਾਂ ਦੇ ਵਿੱਚੋਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਲਾਊਡ ਸਪੀਕਰ ਲਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਗੀਤਾ ਭਜਨਾਂ ਦੇ ਦੁਆਰਾ ਗੁਣਗਾਨ ਕਰਦੇ ਹੋਏ ਉਹ ਇਸ ਕਾਫਲੇ ਦੇ ਵਿੱਚ ਉਹਨਾਂ ਨੇ ਇਹਨਾਂ ਰੌਣਕਾਂ ਨੂੰ ਵਧਾਇਆ ਹੈ ਔਰ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਜਿਹੜੀ ਜੋਰਾਂ ਸ਼ੋਰਾਂ ਨਾਲ ਕੀਤੀ ਹੈ। ਔਰ ਮੈਂ ਇਹ ਪ੍ਰਾਰਥਨਾ ਕਰਦਾ ਹੈ ਕਿ ਇਹ ਸ਼ੋਭਾ ਯਾਤਰਾ ਦੇ ਦੁਆਰਾ ਇੱਕ ਬਹੁਤ ਮਿੱਠਾ ਸੰਦੇਸ਼ ਜਿਹੜਾ ਲੋਕਾਂ ਦੇ ਵਿੱਚ ਜਾਵੇ ਔਰ ਹਰ ਇੱਕ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਕਿਰਪਾ।